ਅੱਜ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਸ਼ਹਿਰ ਖੇਮਕਰਨ ਵਿੱਚ ਪਹੁੰਚੇ ਹਾਂ, ਜਿੱਥੇ ਕਿ ਇੱਕ ਸਰਵਣ ਨਾਮ ਦਾ ਇਨਸਾਨ ਜਿਹੜਾ ਅ, ਇੱਕ ਕਾਫੀ ਪਿਛਲੇ ਲੰਮੇ ਸਮੇਂ ਤੋਂ ਬਿਮਾਰੀ ਦੇ ਨਾਲ ਜੂਝ ਰਿਹਾ ਹੈ ਤੇ ਪਰਿਵਾਰ ਨੇ ਜਿਹੜਾ ਕਾਫੀ ਜਦੋਜਹਿਦ ਕੀਤੀ ਆ ਕਿ ਉਹਦਾ ਇਲਾਜ ਜਿਹੜਾ ਹੋ ਸਕੇ। ਪਰ ਹੁਣ ਪਰਿਵਾਰ ਦੇ ਨਾਲ ਵੀ ਅਸੀਂ ਕਰਾਂਗੇ ਗੱਲ ਕਿ ਕਿੱਥੋਂ ਤੱਕਰ ਉਹ ਆਪਣੀ ਅ, ਜਿਹੜਾ ਪੂੰਜੀ ਦੇ ਮੁਤਾਬਕ ਇਲਾਜ ਕਰਵਾ ਸਕੇ ਆ। ਪਰ ਮੇਰੇ ਦੇਖਣ ਦੇ ਵਿੱਚ ਦੋਸਤੋ ਬੜੇ ਹਾਲਾਤ ਜਿਹੜੇ ਆ ਸਰਵਨ ਸਿੰਘ ਦੇ ਜਿਹੜੇ ਮਾੜੇ ਆ, ਤੇ ਅਸੀਂ ਦੇਖ ਸਕਦੇ ਆ ਕਿ ਸਰਵਨ ਸਿੰਘ ਦੇ ਬੱਚੇ ਤਿੰਨ ਧੀਆਂ ਐ ਤੇ ਇੱਕ ਪੁੱਤਰ ਆ ਤੇ ਕਾਫੀ ਛੋਟੀ ਉਮਰ ਦੇ ਆ, ਤੇ ਉਹਨਾਂ ਦੀ ਪਤਨੀ ਆ, ਉਹਨਾਂ ਦੇ ਨਾਲ ਵੀ ਅਸੀਂ ਕਰਾਂਗੇ ਗੱਲਬਾਤ ਤੇ ਉਹਨਾਂ ਦਾ ਕੀ ਕਹਿਣਾ ਹੈ ਦੋਸਤੋ ਇਹ ਵੀ ਅ, ਤੁਹਾਨੂੰ ਅਸੀਂ ਦੱਸਾਂਗੇ। ਹਾਂਜੀ ਭੈਣ ਜੀ, ਕੀ ਨਾਂ ਆਪਣਾ?
ਮੇਰਾ ਨਾਂ ਕੁਲਦੀਪ ਕੌਰ।
ਤੇ ਕਦੋਂ ਦੇ ਬਿਮਾਰ ਨੇ ਭਾਜੀ ਸਰਵਨ?
ਇਹ ਚਾਰ ਪੰਜ ਸਾਲ ਹੋ ਚੱਲੇ ਇਦਾਂ ਹੀ।
ਚਾਰ ਪੰਜ ਸਾਲ ਹੋ ਗਏ। ਤੇ ਕਿਸ ਤਰ੍ਹਾਂ ਤੁਸੀਂ ਇਲਾਜ ਜਿਹੜਾ ਚਾਰ ਪੰਜ ਸਾਲ ਇਹਨਾਂ ਦਾ ਕਰਵਾਇਆ?
ਇਹਨਾਂ ਦਾ ਮੈਂ ਘਰਾਂ ਦਾ ਕੰਮ ਕਰਕੇ ਗੋਹਾ ਸੁੱਟ ਕੇ ਫਿਰ ਕਰਾਇਆ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਅਸੀਂ ਮੰਗ ਕਰਦੇ ਹਾਂ ਕਿ ਕੋਈ ਸਾਡੀ ਸਹਾਇਤਾ ਕਰੇ ਜਿੰਨੀ ਵੀ ਹੋ ਸਕੇ।
ਪੁੱਤ ਕੀ ਨਾਂ ਆਪਣਾ?
ਜਸ਼ਨਦੀਪ ਕੌਰ।
ਤੇ ਕੀ ਕੋਈ ਮੋਬਾਈਲ ਨੰਬਰ ਤੁਸੀਂ ਜਿਹੜੇ ਅ, ਦਾਨੀ ਸੱਜਣ ਆ ਉਹਨਾਂ ਨੂੰ ਦੇਣਾ ਚਾਹੁੰਦੇ ਹੋ ਕਿ ਜਿਹੜੇ ਤੁਹਾਡੀ ਸਹਾਇਤਾ ਕਰ ਸਕਣ?
ਹਾਂਜੀ।
ਕੀ ਨੰਬਰ ਆ, ਬੋਲ ਕੇ ਦੱਸੋ ਉੱਚੀ।
ਉਣੱਤਰ ਅੱਠ ਅਠਾਹਠ ਤਿਹੱਤਰ ਪੰਜ ਚੌਂਹਠ।
ਦੁਬਾਰਾ ਬੋਲਿਓ।
ਉਣੱਤਰ ਅੱਠ ਅਠਾਹਠ ਤਿਹੱਤਰ ਪੰਜ ਚੌਂਹਠ।
ਇਹਦੇ ਉੱਤੇ ਕੀ ਤੁਹਾਡੇ ਨਾਲ ਗੱਲ ਕਰ ਲੈਣ ਜਿਹੜੇ ਵੀ ਤੁਹਾਡੇ ਨਾਲ ਤੁਹਾਡੀ ਸਹਾਇਤਾ ਕਰਨਾ ਚਾਹੁੰਦੇ ਆ?
ਹਾਂਜੀ।
ਨਾ ਤੇਰਾ?
ਮੇਰਾ ਨਾਮ ਕੋਮਲਦੀਪ ਕੌਰ।
ਹਾਂ, ਤੇ ਬ- ਬੇਟਾ ਕੀ ਗੱਲ ਹੋਈ ਤੇਰੇ ਡੈਡੀ ਨੂੰ?
ਇਹ ਮੇਰੇ ਡੈਡੀ ਨੂੰ ਸ਼ੂਗਰ ਸੀ ਅਤੇ ਉਹ ਸ਼ੂਗਰ ਕਰਕੇ ਸੁੱਕ ਗਏ।
ਤੇ ਕਿੰਨੀ ਦੇਰ ਹੋਏਗੀ ਬਿਮਾਰ ਹੋਇਆਂ ਨੂੰ?
ਇਹਨਾਂ ਨੂੰ ਹੋ ਚੱਲੇ ਚਾਰ ਪੰਜ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਕੋਲੋਂ ਜਾਂ ਦਾਨੀ ਸੱਜਣਾ ਕੋਲੋਂ?
ਇਹੋ ਹੀ ਕਿ ਅਸੀਂ ਸਰਕਾਰ ਕੋਲੋਂ ਇਹ ਕਹਿੰਦੇ ਹਾਂ ਕਿ ਸਾਡੇ ਡੈਡੀ ਨੂੰ ਦੀ ਸਹਾਇਤਾ ਕਰੇ ਅਤੇ ਸਾਨੂੰ ਇਲਾਜ ਲਈ ਪੈਸੇ ਦੇ।
ਸੋ ਦੋਸਤੋ ਅ, ਦੋਸਤੋ ਜਿਸ ਤਰ੍ਹਾਂ ਅਸੀਂ ਦੇਖ ਸਕਦੇ ਹਾਂ ਕਿ ਇਹਨਾਂ ਬੱਚਿਆਂ ਵੱਲੋਂ ਵੀ ਜਿਹੜਾ ਦਾਨੀ ਸੱਜਣਾ ਨੂੰ ਅਪੀਲ ਕੀਤੀ ਗਈ ਆ ਕਿ ਸਾਡੇ ਅ, ਜੋ ਪਿਤਾ ਜੀ ਆ, ਜੋ ਇਸ ਘਰ ਦੇ ਕਮਾਊ ਆ, ਉਹਨਾਂ ਦੀ ਜਿਹੜਾ ਸਹਾਇਤਾ ਕੀਤੀ ਜਾਵੇ ਤਾਂ ਜੋ ਉਹਨਾਂ ਦਾ ਇਲਾਜ ਕਰਵਾਇਆ ਜਾਵੇ ਤੇ ਤਾਂ ਜੋ ਉਹ ਚੰਗੇ ਹੋ ਕੇ ਫਿਰ ਆਪਣੇ ਇਹਨਾਂ ਬੱਚਿਆਂ ਦਾ ਜਿਹੜਾ ਪਾਲਣ ਪੋਸ਼ਣ ਕਰ ਸਕਣ। ਆਪਾਂ ਹੁਣੇ ਉਹਨਾਂ ਦੀ ਪਤਨੀ ਦੇ ਨਾਲ ਵੀ ਗੱਲ ਕੀਤੀ ਸੀ, ਜਿਨ੍ਹਾਂ ਕਿਹਾ ਕਿ ਅਸੀਂ ਆਪਣੇ ਘਰ ਦਾ ਗੁਜ਼ਾਰਾ ਮੈਂ ਗੋਹਾ ਕੂੜਾ ਸੁੱਟ ਕੇ ਕਰਦੀ ਹਾਂ ਤੇ ਉਹਦੇ ਵਿੱਚੋਂ ਹੀ ਇਹਨਾਂ ਦਾ ਇਲਾਜ ਕਰਵਾਉਂਦੀ ਰਹੀ ਹਾਂ। ਤੇ ਸਾਡੇ ਨਾਲ ਸਰਵਨ ਦੀ ਅ, ਮਾਤਾ ਵੀ ਬੈਠੀ ਆ, ਉਹਨਾਂ ਦੇ ਨਾਲ ਵੀ ਅਸੀਂ ਕਰਾਂਗੇ ਗੱਲਬਾਤ। ਹਾਂਜੀ ਮਾਤਾ ਜੀ, ਅ, ਕੀ ਕਹਿਣਾ ਤੁਹਾਡਾ ਜਿਹੜਾ ਇਹ ਤ- ਤੁਹਾਡਾ ਪੁੱਤ ਜਿਹੜਾ ਬਿਮਾਰ ਮੰਜੇ ਤੇ ਪਿਆ ਹੈ ਤੇ ਕੀ ਸਰਕਾਰ ਨੂੰ ਅਪੀਲ ਕਰਦੇ ਹੋ?
ਅਸੀਂ ਆਨੇ ਵੀ ਇਹਦਾ ਇਲਾਜ ਲੂਜ ਹੋ ਜੇ, ਤੇ ਇਹਨੂੰ ਕੋਈ ਥੋੜ੍ਹਾ ਬਹੁਤਾ ਵਿਚਾਰੇ ਨੂੰ ਕੋਈ ਸਹਾਇਤਾ ਕਰ ਦੇਣ।
ਕਿੰਨੀਆਂ ਕੁੜੀਆਂ ਇਹਦੀਆਂ?
ਤਿੰਨ ਗੁੱਡੀਆਂ, ਇੱਕ ਕਾਕਾ।
ਤੇ ਬੱਚੇ ਪੜ੍ਹਦੇ ਵੀ ਹੈ ਕਿ ਨਹੀਂ?
ਪੜ੍ਹਦੇ ਸਰਕਾਰੀ ਸਕੂਲੇ।
ਸਰਕਾਰੀ ਸਕੂਲ ਪੜ੍ਹਦੇ।
ਤੇ ਵਿਚਾਰੇ ਕਦੀ ਚਲੇ ਗਏ, ਕਦੀ ਨਾ ਗਏ।
ਤੇ ਵਰਦੀ ਵੁਰਦੀ ਦਾ, ਕਿਤਾਬਾਂ ਦਾ ਕਿਵੇਂ ਅਰੇਂਜ ਹੁੰਦਾ?
ਉਹ ਮਿਲ ਜਾਂਦੀਆਂ ਉਹਨਾਂ ਨੂੰ, ਜੇ ਜਾਣ ਤੇ ਮਿਲ ਹੀ ਜਾਂਦੀਆਂ ਨੇ।
ਅੱਛਾ, ਸਰਕਾਰੀ ਮਿਲਦੀ ਹੈ।
ਹਾਂ, ਸਰਕਾਰੀ ਮਿਲਦੀਆਂ।
ਤੇ ਹੁਣ ਤੁਸੀਂ ਮਤਲਬ ਅ, ਜਿਹੜਾ ਦਾਨੀ ਲੋਕਾਂ ਨੂੰ ਅ, ਕੀ ਅਪੀਲ ਕਰਨਾ ਚਾਹੁੰਦੇ ਹੋ?
ਆਈਆਂ ਨੇ ਸਾਨੂੰ ਕੋਈ ਸਹਾਇਤਾ ਕਰਨ ਗਰੀਬਾਂ ਨੂੰ। ਇਹ ਗਰੀਬ ਆ ਵਿਚਾਰਾ, ਚੱਲ ਨਿਆਣੇ ਬੱਚੇ ਨਿੱਕੇ ਆ, ਇਹਨਾਂ ਨੂੰ ਸਹਾਇਤਾ ਕਰਨ, ਜਿ- ਜੋ ਵੀ ਸਰਦਾ ਪੁੱਜਦਾ ਦੇਣ।
ਸੋ ਇਹ ਸਨ ਜੋ ਸਰਵਨ ਸਿੰਘ ਦੀ ਮਾਤਾ, ਜਿਨ੍ਹਾਂ ਨੇ ਦਾਨੀ ਸੱਜਣਾ ਨੂੰ ਤੇ ਸਰਕਾਰ ਨੂੰ ਅਪੀਲ ਕੀਤੀ ਆ ਕਿ ਸਰਵਨ ਸਿੰਘ ਦੀ ਹੈਲਪ ਕੀਤੀ ਜਾਵੇ। ਅ, ਬੱਚੇ ਵੀ ਉਹਨਾਂ ਦੇ ਛੋਟੇ ਆ, ਜਿਨ੍ਹਾਂ ਨੇ ਬੱਚਿਆਂ ਨੇ ਵੀ ਅਪੀਲ ਕੀਤੀ ਕਿ ਸਾਡੇ ਡੈਡੀ ਨੂੰ ਜਿਹੜਾ ਅ, ਬਚਾ ਲਿਆ ਜਾਵੇ ਤਾਂ ਜੋ ਇਹ ਸਾਡਾ ਪਾਲਣ ਪੋਸ਼ਣ ਫੇਰ ਕਰ ਸਕੇ, ਕਿਉਂਕਿ ਚੰਗਾ ਹੋ ਕੇ। ਸੋ ਦੋਸਤੋ, ਉਹਨਾਂ ਵੱਲੋਂ ਬਹੁਤ ਹੀ ਪਿਆਰ ਦੇ ਲਹਿਜੇ ਦੇ ਵਿੱਚ ਇੱਕ ਮਿੰਨਤ, ਇੱਕ ਅਰਜ਼ ਜਿਹੜੀ ਸਾਰੇ ਹੀ ਦਾਨੀ ਸੱਜਣਾ ਨੂੰ ਕੀਤੀ ਗਈ ਆ, ਤਾਂ ਜੋ ਅ, ਜਿਹੜਾ ਵੀ ਸੱਜਣ ਅ, ਇਹਨਾਂ ਨਾਲ ਸੰਪਰਕ ਕਰਨਾ ਚਾਹਵੇ, ਸੋ ਅਸੀਂ ਇਹਨਾਂ ਦਾ ਨੰਬਰ ਜਿਹੜਾ ਸਕਰੀਨ ਉੱਤੇ ਦਵਾਂਗੇ ਤੇ ਤੁਸੀਂ ਇਹਨਾਂ ਦੇ ਨਾਲ ਜਿਹੜਾ ਸੰਪਰਕ ਵੀ ਕਰ ਸਕਦੇ ਹੋ।